ਹੋ ਕਹਿੰਦੀ ਨਾਗਣੀ ਨੀ ਖਾਣੀ, ਅੱਖ ਲਾਲ ਰੱਖਦੀ, ਹੋ ਜੇ ਲਾ ਲਈਏ ਪੈਗ ਫਿਰ ਵਾਲੀ ਅੱਕ ਦੀ। ਹੋ ਕਹਿੰਦੀ ਨਾਗਣੀ ਨੀ ਖਾਣੀ, ਅੱਖ ਲਾਲ ਰੱਖਦੀ, ਜੇ ਲਾ ਲਈਏ ਪੈਗ ਫਿਰ ਵਾਲੀ ਅੱਕ ਦੀ। ਹੋ ਯਾਰਾਂ ਬੇਲੀਆਂ ਤੋਂ ਕਹਿੰਦੀ ਕਰੋ ਘੁੰਮਦਾ ਏ ਬਣ ਕੇ ਜੋ ਗੈਂਗ ਗੋਰੀਏ।
ਪਰਹੇਜ, ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਏਂਗੀ ਤੂੰ Hang ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਏਂਗੀ ਤੂੰ Hang ਗੋਰੀਏ।
ਹੋ ਲਾ ਕੇ ਜਰਦੇ ਦੀ ਤਲੀ ਮਸਾਂ ਸੂਈ ਚੱਕੀ ਦੀ, ਨੀ ਉੱਤੋਂ ਚੱਲਦੀ ਏ ਅੱਜ ਕੱਲ ਛੋਟ
ਭੁੱਕੀ ਦੀ।
ਨੀ ਲਾ ਕੇ ਜਰਦੇ ਦੀ ਤਲੀ ਮਸਾਂ
ਸੂਈ ਚੱਕੀ ਦੀ,
ਉੱਤੋਂ ਚੱਲਦੀ ਏ ਅੱਜ ਕੱਲ
ਛੋਟ ਭੁੱਕੀ ਦੀ।
ਹੋ ਜਿੰਨਾ ਚਿਰ ਕਾੜ ਕੇ ਨੀ ਚਾਹ ਵਿੱਚ ਪੀਂਦਾ, ਸਾਲੇ ਟਾਵਰ ਹੀ
ਫੜਦੇ ਨਾ ਰੇਂਜ ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਏਂਗੀ ਤੂੰ Hang ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਏਂਗੀ ਤੂੰ Hang ਗੋਰੀਏ।
ਓ ਇੱਕ ਨਵੀਂ ਚੱਲੀ ਗੋਲੀ ਰੱਖਾਂ ਜੀਭ ਹੇਠ ਨੀ, ਓ ਫੇਰ ਭਾਵੇਂ ਰੇਲ ਨਾ ਨੀ।
ਲਵਾ ਲਈ ਰੇਸ
ਓ ਇੱਕ ਨਵੀਂ ਚੱਲੀ ਗੋਲੀ ਰੱਖਾਂ
ਜੀਭ ਹੇਠ ਨੀ,
ਓ ਫੇਰ ਭਾਵੇਂ ਰੇਲ ਨਾ ਲਵਾ ਲਈ ਰੇਸ ਨੀ। ਓ ਕੱਲਾ ਕੱਲਾ ਕਰਕੇ ਮੈਂ ਇੱਕ ਇੱਕ ਛੱਡੂ, ਤੂੰ ਤਾਂ ਇੱਕੇ ਦਮ ਕਰੀ ਜਾਵੇਂ ਚੇਂਜ
ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਏਂਗੀ ਤੂੰ Hang ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ,
ਅਮਲੀ ਕਰਾਵੇਂਗੀ
ਤੂੰ Hang ਗੋਰੀਏ।
ਨੀ ਹੁਣ ਕਿੱਥੇ ਨੈਵੀ ਵਿੱਚ
ਰਹੀਆਂ ਮੜਕਾਂ, ਦੇ ਦੇ ਫਿਰ ਕੱਢੂ ਰੜਕਾਂ।
ਔਰ ਰੀਠੇ ਜਿੰਨੀ ਨੀ ਹੁਣ ਕਿੱਥੇ ਨੈਵੀ ਵਿੱਚ
ਰਹੀਆਂ ਮੜਕਾਂ,
ਔਰ ਰੀਠੇ ਜਿੰਨੀ ਦੇ ਦੇ ਫਿਰ ਕੱਢੂ ਰੜਕਾਂ। ਓ ਲਾਈ ਫਿਰੇ ਚੱਲੀਏ
ਟਰੱਕ ਨਾਲ ਮੱਥਾ,
ਤੂੰ ਤਾਂ ਹੁਣੇ ਆਈ ਨਵੀਂ
ਮਸਟੈਂਗ ਗੋਰੀਏ। ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ,
ਅਮਲੀ ਕਰਾਵੇਂਗੀ ਤੂੰ Hang ਗੋਰੀਏ।
ਹੋ ਕੱਲੀ ਕੱਲੀ ਚੀਜ਼ ਦੀਆਂ ਸੌਹਾਂ ਪਾਈ ਜਾਵੇਂ, ਅਮਲੀ ਕਰਾਵੇਂਗੀ ਤੂੰ Hang ਗੋਰੀਏ।